ਕਹਿੰਦਾ ਕਿਸੇ ਜਗ੍ਹਾ ਨੂੰ ਖਰੀਦਿਆ ਸੀ, ਕਬਜ਼ਾ ਵੀ ਸਾਡਾ, ਪਰ ਰਜਿਸਟਰੀ ਨਹੀਂ, ਕੀ ਤੀਜਾ ਬੰਦਾ ਖਰੀਦ ਲਵੇ ਤਾਂ ਕੋਈ ਦਿੱਕਤ ਨਹੀਂ?
ਦਿੱਕਤ ਹੋਣੀ ਹੈ ਜਦੋਂ ਰਜਿਸਟਰੀ ਆਪਾਂ ਕਰਾਈ ਨਹੀਂ, ਜ਼ਮੀਨ ਖਰੀਦ ਲਈ, ਕਬਜ਼ਾ ਆਪਾਂ ਲੈ ਲਿਆ, ਉਹ ਬੰਦੇ ਨੇ ਗਾਂਹ ਤੀਜੇ ਬੰਦੇ ਨੂੰ ਰਜਿਸਟਰੀ ਕਰਾਤੀ, ਆਪਣੇ ਕਬਜ਼ੇ ਦੀ ਕੀ ਵੈਲਿਊ ਰਹੂਗੀ ਉੱਥੇ ਜੀ?
ਹਾਂਜੀ, ਕਬਜ਼ਾ ਲੈ ਲਿਆ। ਠੀਕ, ਇਹ ਰਜਿਸਟਰੀ ਕਦੋਂ ਨਹੀਂ ਕਰਾਉਂਦੇ ਜੀ ਲੋਕ, ਇੱਥੇ ਕੀ ਦਿੱਕਤ ਆਉਂਦੀ?
ਰਜਿਸਟਰੀ ਖਰਚੇ ਤੋਂ ਡਰਦੇ ਮਾਰੇ ਵੀ ਖਰਚਾ ਲੱਗੂਗਾ ਕਾਹਦੇ ਵਾਸਤੇ, ਜਦੋਂ ਆਪਾਂ ਖਰੀਦ ਲਈ ਕੋਈ ਗੱਲ ਨਹੀਂ, ਆਪਾਂ ਰੱਖ ਲੈਂਦੇ ਹਾਂ, ਕਿਹੜਾ ਪੁੱਛਦਾ ਹੈ, ਇਹ 'ਚ ਨੁਕਸਾਨ ਬਹੁਤ ਜ਼ਿਆਦਾ ਨੇ।
ਕਰਾ ਲਾਂਗੇ। ਠੀਕ ਆ।
ਉਹ ਬੰਦਾ ਜਿਹਨੇ ਜ਼ਮੀਨ ਵੇਚੀ ਆ ਉਹ ਸਹਿਮਤ ਹੈ, ਮੰਨ ਲਓ ਵੀ ਹਾਂ ਮੈਂ ਕਰਾਈ ਹੈ, ਖਰੀਦਦਾਰ ਵੀ ਸਹਿਮਤ ਹੈ, ਉਹਦੇ ਬੱਚੇ ਨੇ ਜਿਹੜੇ ਉਹਨਾਂ ਨੂੰ ਕੀ ਪਤਾ ਇਹ ਵੇਚੀ ਹੈ ਸਾਡੇ ਬਾਪ ਨੇ ਕਿੰਨਾ ਵੇਚੀ ਹੈ, ਉਹ ਗਾਹਾਂ ਆਪਦੇ ਨਾਲ ਇੰਤਕਾਲ ਕਰਾ ਕੇ ਉਹ ਵੇਚ ਜਾਂਦੇ ਨੇ, ਰੌਲੇ ਪੈਂਦੇ ਨੇ।
ਹੂੰ ਹੂੰ ਹਾਂ, ਠੀਕ ਆ, ਰੌਲੇ ਪੈਂਦੇ।
ਰਜਿਸਟਰੀ ਤਾਂ ਮੈਂ ਤਾਂ ਕਹਿੰਦਾ ਵੀ ਜਿਹੜੀ ਤੁਸੀਂ ਜ਼ਰੂਰੀ ਹੈ, ਆਬਾਦੀ ਹੈ, ਕੋਈ ਵੀ ਜਗ੍ਹਾ ਖਰੀਦੋ ਉਹਦੀ ਰਜਿਸਟਰੀ ਜ਼ਰੂਰ ਕਰਾਉਣੀ ਚਾਹੀਦੀ ਹੈ।
ਠੀਕ।
ਰਜਿਸਟਰੀ ਖਰਚੇ ਤੋਂ ਕਦੇ ਵੀ ਸੰਕੋਚ ਨਹੀਂ ਕਰਨਾ ਚਾਹੁੰਦਾ ਚਾਹੀਦਾ। ਉਹ ਗਾਹਾਂ ਜਾ ਕੇ ਜਦੋਂ ਰਫੜ ਪੈਂਦੇ ਨੇ ਆਪਾਂ ਨੂੰ ਫਿਰ ਉਹਨਾਂ ਦੀ ਵੈਲਿਊ ਦਾ ਪਤਾ ਲੱਗਦਾ ਵੀ ਰਜਿਸਟਰੀ ਕਿਉਂ ਕਿਉਂ ਜ਼ਰੂਰੀ ਹੈ।
ਹੂੰ ਹੂੰ ਕਿਉਂ ਜ਼ਰੂਰੀ ਆ? ਹਾਂਜੀ, ਸਾਰੇ ਦੋਸਤਾਂ ਦੇ ਸਰ ਦਾ ਸਵਾਗਤ ਕਰਦੇ ਹਾਂ ਜੀ, ਨਮਸਕਾਰ ਜੀ।
ਬਹੁਤ ਬਹੁਤ ਧੰਨਵਾਦ ਜੀ ਸਾਰੇ ਸਰੋਤਿਆਂ ਦਾ ਵੀ।
ਤੇ ਆਪਾਂ ਦੋਸਤੋ ਹੋਰ ਨਵੇਂ ਸਵਾਲ ਲੈ ਕੇ ਆਏ ਹਾਂ। ਜਿਸ ਤਰ੍ਹਾਂ ਅਸੀਂ ਹਰ ਵਾਰ ਤੁਹਾਡੇ ਸਵਾਲਾਂ ਦੇ ਆਧਾਰ ਤੇ ਹੁਣ ਆਪਣੀ ਵੀਡੀਓ ਚੱਲਦੀਆਂ ਆ ਰਹੀਆਂ ਨੇ, ਤਾਂ ਜਿਹੜੇ ਦੋਸਤਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ ਤੇ ਇੰਸਟਾਗ੍ਰਾਮ ਆਈਡੀ ਨੂੰ ਫੋਲੋ ਨਹੀਂ ਕੀਤਾ, ਤਾਂ ਤਿੰਨੋਂ ਹੀ ਪਲੇਟਫਾਰਮਾਂ ਤੇ ਅਸੀਂ ਆਪਣੀ ਜਾਣਕਾਰੀ ਪਾ ਰਹੇ ਹਾਂ, ਜਿਹਦੇ ਵਿੱਚ ਤੁਹਾਡੇ ਡਾਇਰੈਕਟ ਸਵਾਲ ਹੁੰਦੇ ਨੇ। ਤਾਂ ਜੇਕਰ ਕਿਸੇ ਦਾ ਕੋਈ ਸਵਾਲ ਰਹਿੰਦਾ ਤਾਂ ਸਾਨੂੰ ਕਮੈਂਟ ਕਰਕੇ ਉਹ ਵੀ ਪੰਜਾਬੀ ਭਾਸ਼ਾ ਦੇ ਵਿੱਚ ਸ਼ਾਰਟ ਦੇ ਵਿੱਚ ਆਪਣਾ ਸਵਾਲ ਭੇਜੋ, ਤਾਂ ਕਿ ਅਸੀਂ ਅਗਲੀ ਵਾਰੀ ਤੁਹਾਡੇ ਸਵਾਲ ਦਾ ਜਵਾਬ ਲੈ ਕੇ ਆਈਏ। ਕਿ ਜਿਸ ਨੇ ਪਾਵਰ ਅਟਾਰਨੀ ਲਈ ਸੀ, ਕੀ ਉਹ ਜ਼ਮੀਨ ਵੇਚ ਸਕਦਾ?
ਜਿਹਨੇ ਪਾਵਰ ਅਟਾਰਨੀ ਲਈ ਹੋਈ ਹੈ, ਜੇ ਉਹਨੇ ਜ਼ਮੀਨ ਵੇਚਣ ਦੇ ਅਧਿਕਾਰ ਦਿੱਤੇ ਹੋਏ ਨੇ, ਜੇ ਬੰਦਾ ਉਹ ਜਿਉਂਦਾ ਤਾਂ ਵੇਚ ਸਕਦਾ ਜੀ।
ਹਾਂਜੀ, ਠੀਕ ਆ।
ਹਾਂਜੀ, ਨਹੀਂ ਨਹੀਂ, ਜੇ ਜਿਹਨੇ ਪਾਵਰ ਅਟਾਰਨੀ ਦਿੱਤੇ ਜੋ ਮਰ ਗਿਆ ਫੇਰ ਨਹੀਂ ਵੇਚ ਸਕਦਾ।
ਨਹੀਂ ਨਹੀਂ ਜੀ, ਫੇਰ ਨਹੀਂ ਜੀ, ਮੈਂ ਆਪਣੀ ਪਹਿਲਾਂ ਗੱਲ ਹੋਈ ਸੀ ਜੀ।
ਹਾਂਜੀ ਹਾਂਜੀ।
ਕਹਿੰਦੇ ਗੜਿਆਂ ਵਾਲੀ ਜ਼ਮੀਨ ਕਿਹੜੀ ਹੁੰਦੀ ਹੈ, ਇਸ ਤੇ ਨਾਮ ਤੇ ਹਿੱਸਾ ਕਿਵੇਂ ਪਤਾ ਕਰ ਸਕਦੇ ਹਾਂ ਜੀ?
ਗੜੇ ਵਾਲੀ ਜਿਹੜੀ ਆਪਣੀ ਗੜੇ ਉਹਨਾਂ ਨੂੰ ਕਹਿੰਦੇ ਨੇ ਜਿੱਥੇ ਰੂੜੀ ਲੱਗੀ ਹੋਈ ਹੁੰਦੀ ਹੈ,
ਅੱਛਾ ਜੀ।
ਰੂੜੀਆਂ ਵਾਸਤੇ ਜਿਹੜੀ ਜਗ੍ਹਾ ਹੁੰਦੀ ਹੈ ਉਹਦਾ ਵੀ ਰਿਕਾਰਡ ਹੁੰਦਾ ਹੈ ਨਾ।
ਹਾਂ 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 ਜੀ, ਹਾਂ, ਠੀਕ ਆ।
ਜਿਹੜੀ ਤਾਂ ਲਾਲ ਲਕੀਰ ਦੇ ਅੰਦਰ ਰੂੜੀਆਂ ਨੇ ਉਹਨਾਂ ਦਾ ਤਾਂ ਕੋਈ ਰਿਕਾਰਡ ਨਹੀਂ ਹੁੰਦਾ।
ਹਾਂਜੀ,
ਮਰਬਾਬੰਦੀ 'ਚ ਰੂੜੀਆਂ ਦੀ ਜਗ੍ਹਾ ਕੱਟੀਆਂ ਹੋਈਆਂ ਨੇ, ਉਹਨਾਂ ਦੇ ਨੰਬਰ ਖਸਰਾ ਨੇ ਬਕਾਇਦਾ, ਉਹਦੇ ਜਾਣੀ ਕਿ ਸਾਰਾ ਰਿਕਾਰਡ ਹੈਗੇ, ਕੌਣ ਮਾਲਕ ਹੈ, ਸਾਰਾ ਕੁਛ ਹੈ।
ਠੀਕ ਆ, ਠੀਕ ਆ। ਕੌਣ ਮਾ?
ਹਾਂ
ਠੀਕ ਹੈ ਜੀ।
ਦੋਸਤੋ, ਜਿਹੜਾ ਆਪਾਂ ਨੇ Play Store ਤੇ ਜਾਂ App Store ਤੇ ਇੱਕ Punjab de heere ਐਪ ਬਣਾਇਆ, ਤੁਸੀਂ ਘਰ ਬੈਠੇ ਫਰਦ ਕਿਵੇਂ ਡਾਊਨਲੋਡ ਕਰੋਗੇ, ਕਿਵੇਂ ਆਪਣਾ ਹਿੱਸਾ ਕੱਢ ਕੱਢ ਸਕਦੇ ਹੋ, ਅਗਰ ਫਰਦ ਦੇ ਵਿੱਚ ਕੋਈ ਗਲਤੀ ਆ ਉਹਦੀ ਕਰੈਕਸ਼ਨ ਕਿਵੇਂ ਕਰਾ ਸਕਦੇ ਆ, ਵਿਰਾਸਤ ਕੀ ਆ, ਨਿਸ਼ਾਨਦੇਹੀ ਕੀ ਆ, ਕੁਰਸੀਨਾਮਾ ਕੀ ਆ, ਤਕਸੀਮ ਕੀ ਹੁੰਦੀ ਆ, ਸਾਂਝੀ ਖੇਵਟ ਦੀ ਤਕਸੀਮ ਕਿਵੇਂ ਕਰਵਾ ਸਕਦੇ ਆ, ਇੰਤਕਾਲ ਦੀਆਂ ਕਿਸਮਾਂ ਕੀ ਨੇ ਕਿਨੇ ਤੁਸੀਂ ਘਰ ਬੈਠੇ ਇਸ ਐਪ ਦੇ ਜ਼ਰੀਏ ਬਹੁਤ ਸਾਰੀ ਜਾਣਕਾਰੀ ਪ੍ਰਾਪਤ ਕਰੋਗੇ। ਅਗਰ ਫੇਰ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਆ ਇਸ ਐਪ ਨੂੰ ਡਾਊਨਲੋਡ ਕਰਨ ਦੇ ਵਿੱਚ, ਤਾਂ ਬਾਹਠ ਅੱਠ ਸੌ ਇਕੱਤੀ ਜ਼ੀਰੋ ਸਤਵੰਜਾ ਜ਼ੀਰੋ ਦੋ ਤੇ WhatsApp ਕਰ ਸਕਦੇ ਹੋ, ਕਾਲ ਕਰ ਸਕਦੇ ਹੋ।
ਇੱਕ ਰਜਿਸਟਰੀ ਹੈ ਜੀ, ਪੰਦਰਾਂ ਸਾਲ ਪਹਿਲਾਂ ਦਾਦੇ ਨੇ ਪੋਤੇ ਦੇ ਨਾਮ ਰਜਿਸਟਰੀ ਕਰਵਾਤੀ।
ਠੀਕ ਹੈ ਜੀ।
ਜਦੋਂ ਹੁਣ ਅਸੀਂ ਜਮਾਬੰਦੀ ਕਹਿੰਦਾ ਕਢਵਾ ਰਹੇ ਹਾਂ, ਜਿਹੜਾ ਪੋਤੇ ਦੇ ਨਾਮ ਦੀ ਜਗ੍ਹਾ ਤੇ ਹੁਣ ਦਾਦੇ ਦੀ ਨਾਮ ਆ ਰਿਹਾ, ਇਹ ਕੀ ਚੱਕਰ ਆ?
ਨਹੀਂ, ਉਹਨੇ ਇੰਤਕਾਲ ਨਹੀਂ ਨਾ ਕਰਾਇਆ ਹੋਣਾ। ਪੋਤੇ ਨੇ ਜਿਹੜੀ ਰਜਿਸਟਰੀ ਕਰਵਾਈ ਸੀ ਆਪਦੇ ਨਾਂ ਤੇ, ਉਹਦਾ ਇੰਤਕਾਲ ਨਹੀਂ ਹੋਇਆ ਹੋਣਾ, ਤਾਂ ਹੀ ਦਾਦੇ ਦੇ ਨਾਂ ਬੋਲਦੀ ਹੈ।
ਹਾਂਜੀ, ਅੱਛਾ, ਇਹ ਵੀ ਹੋ ਸਕਦਾ ਜੀ।
ਹਾਂ, ਇਹ ਵੀ ਹੋ ਸਕਦਾ।
ਨਹੀਂ, ਐ ਨਹੀਂ ਵੀ ਆਟੋ ਚੜ੍ਹ ਜੇ ਆਪਣੇ ਆਪ ਜਾਂ ਇਦਾਂ ਦਾ।
ਨਹੀਂ ਨਹੀਂ ਐ ਨਹੀਂ, ਹਾਂ
ਅੱਛਾ ਜੀ, ਠੀਕ ਆ। ਵੀ ਜਦੋਂ
ਪੰਦਰਾਂ ਸਾਲ ਪਹਿਲਾਂ ਤਾਂ ਚੜ੍ਹਦੇ ਨਹੀਂ ਸੀ ਨਾ ਇੰਤਕਾਲ ਆਪਦੇ ਆਪ।
ਹਾਂ ਹਾਂ ਪੰਦਰਾਂ ਸਾਲ ਪਹਿਲਾਂ ਦੀ ਗੱਲ ਹੈ ਜੀ ਇਹ।
ਹਾਂ ਹਾਂ ਹਾਂ, ਮੈਂ ਉਹੀ ਗੱਲ ਕਰ ਰਿਹਾ ਵੀ ਇੰਤਕਾਲ ਚੜ੍ਹਦੇ ਨਹੀਂ ਸੀ, ਉਹਦਾ ਇੰਤਕਾਲ ਉਹਨੂੰ ਕਰਾ ਲੈਣਾ ਚਾਹੀਦਾ।
ਠੀਕ ਆ, ਫਿਰ ਦਾਦੇ ਦਾ ਨਾਮ ਹਟੂਗਾ ਜੀ।
ਹਾਂ, ਫਿਰ
ਠੀਕ ਹੈ ਜੀ। ਇੱਕ ਬਾਈ ਕਹਿੰਦਾ ਕਹਿੰਦਾ ਜਿਸੀ ਜ਼ਮੀਨ ਦੀ ਪਹਿਲਾਂ ਮਿਣਤੀ ਕਰਾਉਣੀ ਜ਼ਰੂਰੀ ਹੈ ਜਾਂ ਤਕਸੀਮ ਸਾਂਝੀ ਖੇਵਟ ਆ ਕਹਿੰਦਾ।
ਨਹੀਂ, ਸਾਂਝੀ ਖੇਵਟ ਹੈ, ਜਦੋਂ ਤਕਸੀਮ ਕਰਾਵਾਂਗੇ ਉਦੋਂ ਬਾਅਦ ਮਿਣਤੀ ਤਾਂ ਆਪਦੇ ਆਪੇ ਹੋ ਜਾਊਗੀ। ਫਿਰ ਜਦੋਂ ਤਕਸੀਮ ਹੋਊਗੀ, ਉਹਦਾ ਕਬਜ਼ਾ ਕਾਰਵਾਈ ਹੁੰਦੀ ਹੈ ਜਦੋਂ, ਉਦੋਂ ਮਿਣਤੀ ਕਰਕੇ ਹੀ ਹੁੰਦੀ ਹੈ
ਅੱਛਾ ਜੀ, ਠੀਕ ਹੈ ਜੀ। ਫਿਰ ਪਹਿਲਾਂ ਉਹਨਾਂ ਨੂੰ ਹੁਣ ਤਕਸੀਮ ਹੋ ਜੇ, ਫਿਰ ਮਿਣਤੀ ਆਪਦੇ ਆਪ ਜਦੋਂ ਹਿੱਸੇ ਵੰਡ ਪੈਗੀ।
ਤਕ ਤਕਸੀਮ। ਬਸ ਜਿੰਨਾ ਚਿਰ ਤਕਸੀਮ ਨਹੀਂ ਹੁੰਦੀ ਉਹਨਾਂ ਚਿਰ ਤਾਂ ਆਪਾਂ ਆਪਣੇ ਰਕਬੇ ਦੀ ਮਿਣਤੀ ਵੀ ਨਹੀਂ ਨਾ ਕਰਾ ਸਕਦੇ। ਸਾਰੇ ਰਕਬੇ ਦੀ ਮਿਣਤੀ ਹੋਊਗੀ ਜੋ ਹੋਊਗੀ।
ਹਾਂ ਵੀ ਕੀ ਪਤਾ ਕਿਹੜਾ ਕਿੰਨੂੰ ਆ ਕੇ ਕਿੰਨਾ ਕਰ ਰਿਹਾ। ਠੀਕ ਹੈ ਜੀ। ਇੱਕ ਜ਼ਮੀਨ ਦੀ ਰਜਿਸਟਰੀ ਕਹਿੰਦਾ ਮੇਰੇ ਨਾਮ ਤੇ ਹੈ, ਪਰ Girdawari ਕਿਸੇ ਹੋਰ ਦੇ ਨਾਮ ਤੇ ਆ, ਕੀ ਮੈਂ ਹੁਣ ਜ਼ਮੀਨ ਵੇਚ ਸਕਦਾ?
ਜ਼ਮੀਨ ਵੇਚ ਸਕਦਾ ਪਰ ਕਬਜ਼ਾ ਨਹੀਂ ਚੇਂਜ ਹੋ ਸਕਦਾ। ਜਿਹਦੇ ਬੰਦੇ ਨੂੰ Girdawari ਹੈ, ਕਬਜ਼ਾ ਤਾਂ ਉਸੇ ਦਾ ਨਾ।
ਹੂੰ, ਕਬਜ਼ਾ ਉਸੇ ਦਾ।
ਹਾਂ, ਕਬਜ਼ਾ ਨਹੀਂ ਚੇਂਜ ਹੋਊਗਾ, ਕਬਜ਼ਾ ਉਸੇ ਦਾ ਰਹੂਗਾ, ਮਾਲਕ ਚੇਂਜ ਹੋ ਜਾਊਗਾ ਬਸ।
ਅੱਛਾ, ਮਾਲਕ ਜੀ ਉਹ ਤਾਂ ਫਿਰ ਕਬਜ਼ਾ ਹੀ ਛੱਡਣਾ ਉਹਨੇ, ਉਹ ਵੇਚਣ ਵਾਲੇ ਨੂੰ ਫੇਰ ਲੈ।
ਹਾਂ, ਕਬਜ਼ਾ ਨਹੀਂ ਛੱਡਣਾ ਅਗਲੇ ਨੇ। ਖਰੀਦਦਾਰ ਇਹ ਤਾਂ ਖਰੀਦਦਾਰ ਨੇ ਦੇਖਣਾ ਨਾ ਵੀ ਜਦੋਂ Girdawari ਕਿਸੇ ਬੰਦੇ ਨੂੰ ਕਬਜ਼ਾ ਉਹਦਾ ਹੈ, ਵੀ ਤੂੰ ਕਿਸ ਬੇਸ ਤੇ ਲੈ ਰਿਹਾ।
ਹਾਂ, ਖਰੀਦਦਾਰ ਜਦੋਂ ਕਬਜ਼ਾ ਹੀ ਨਹੀਂ ਹੋਣਾ ਆਪਣਾ।
ਹਾਂ, ਕਬਜ਼ੇ ਨਹੀਂ ਹੋਣਾ।
ਠੀਕ ਆ ਜੀ। ਇੱਕ ਕਹਿੰਦਾ ਜ਼ਮੀਨ ਮੇਰੀ, ਇੰਤਕਾਲ ਮੇਰੇ ਨਾਮ ਤੇ, ਭਰਾ ਨੇ ਕਬਜ਼ਾ ਕੀਤਾ। ਕਹਿੰਦਾ ਜ਼ਮੀਨ ਵੀ ਮੇਰੀ ਆ, ਇੰਤਕਾਲ ਵੀ ਮੇਰੇ ਨਾਮ ਤੇ ਆ, ਪਰ ਦੂਜਾ ਭਰਾ ਕਹਿੰਦਾ ਕਬਜ਼ਾ ਕਰੀ ਬੈਠਿਆ।
ਹਾਂ ਹਾਂ, ਕਬਜ਼ਾ ਕਰੀ ਬੈਠਾ, ਤਕਸੀਮ ਦਾ ਕੇਸ ਪਾ ਕੇ ਜਾਣੀ ਕਿ ਆਪਦਾ ਕਬਜ਼ੇ ਦਾ ਆਰਡਰ ਮਿਲ ਜਾਣਗੇ ਜੇ ਸਾਂਝੀ ਖੇਵਟ ਹੈ।
ਅੱਛਾ ਜੀ, ਜੇ ਸਾਂਝੀ ਖੇਵਟ ਆ।
ਜੇ ਉਹਦੀ ਹੈ ਹੀ ਇਕੱਲੇ ਦੀ ਹੈ, ਫਿਰ ਅਦਾਲਤ 'ਚ ਕੇਸ ਪਾ ਕੇ ਕਬਜ਼ਾ ਲੈ ਲੇ, ਹੋਰ ਕੀ ਹੱਲ ਹੈ ਇਹਦਾ?
ਠੀਕ ਆ। ਇਹ ਵੀ ਹੋ ਸਕਦਾ ਵੀ ਕਿਸੇ ਵਜ੍ਹਾ ਕਰਕੇ ਕਰਿਆ ਹੋਵੇ ਜੀ, ਕੋਈ ਉਹਨਾਂ ਦਾ ਘਰੇਲੂ ਝਗੜਾ ਹੋਵੇ ਕੋਈ ਆਪਦਾ,
ਹੋ ਸਕਦਾ ਕੋਈ, ਹੁਣ ਆਪਾਂ ਇਸ ਬਾਰੇ ਕਹਿ ਨਹੀਂ, ਹੋ ਸਕਦਾ ਕੋਈ ਗੱਲ ਹੋਵੇ ਕੁਛ ਨਾ।
ਹੋ ਸਕਦਾ ਇਹ ਵੀ। ਠੀਕ ਆ ਜੀ, ਠੀਕ ਆ।
ਜਿਹੜਾ ਉਹ ਕਬਜ਼ਾ ਕਰੀ ਬੈਠਾ ਹੈ, ਉਸੇ ਟਾਈਮ ਉਹਨੂੰ ਰੋਕਦਾ, ਜਦੋਂ ਉਹਦੇ ਨਾਂ ਜ਼ਮੀਨ ਸੀ, ਉਹਨੇ ਉਸ ਟਾਈਮ ਕਿਉਂ ਨਹੀਂ ਰੋਕਿਆ?
ਹੂੰ,
ਇਹ ਕ ਇਹ ਕਈ ਵਾਰੀ ਇਹ ਹੁੰਦਾ ਨਾ, ਕਬਜ਼ਾ ਪਹਿਲਾਂ ਬਜ਼ੁਰਗ ਉਹਨੂੰ ਦੇ ਗਏ, ਉਹ ਕਬਜ਼ਾ ਕਰੀ ਬੈਠਾ, ਬਾਅਦ ਚ ਰਜਿਸਟਰੀ ਦੂਏ ਬੰਦੇ ਨੇ ਕਰਾ ਲਈ।
ਹਾਂ ਸਾਰਾ। ਹੂੰ, ਠੀਕ ਆ, ਠੀਕ ਹੈ ਜੀ। ਅੱਛਾ, ਕਬਜ਼ਾ ਉਸ, ਠੀਕ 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 ਠੀਕ
ਹਾਂ ਹਾਂ, ਨਹੀਂ ਉਹ ਕੌਣ ਕਬਜ਼ਾ ਕਰਨ ਦਿੰਦਾ ਹੈ?
ਠੀਕ ਹੈ ਜੀ, ਠੀਕ ਆ। ਮਤਲਬ ਕਬਜ਼ਾ ਉਸਨੇ ਕਰ ਰੱਖਿਆ, ਏ ਨੇ ਬੀ ਬੀ ਦੇ ਨਾਲ ਤੇ ਰਜਿਸਟਰੀ ਹੋ ਗਈ, ਹੁਣ ਇਹ ਕਹਿੰਦਾ ਮੈਂ ਛੱਡਦਾ ਨਹੀਂ।
ਹਾਂ ਹਾਂ ਹਾਂ।
ਠੀਕ ਆ। ਇਹ ਕਹਿੰਦੇ ਜਨਰਲ ਪਾਵਰ ਆਫ ਅਟਾਰਨੀ ਤੇ ਸਪੈਸ਼ਲ ਪਾਵਰ ਆਫ ਅਟਾਰਨੀ, ਇਹ 'ਚ ਕੀ ਫਰਕ ਹੁੰਦਾ ਜੀ?
ਜਿਹੜੀ ਸਪੈਸ਼ਲ ਹੁੰਦੀ ਹੈ ਉਹ ਤਾਂ ਹੁੰਦਾ ਮੁਖਤਿਆਰਨਾਮਾ ਖਾਸ, ਉਹਨੂੰ ਮੁਖਤਿਆਰਨਾਮਾ ਖਾਸ ਕਹਿੰਦੇ ਨੇ ਪੰਜਾਬੀ 'ਚ, ਵੀ ਕਿਹੜੀ ਖਾਸ ਕੰਮ ਵਾਸਤੇ ਦਿੱਤਾ ਜਾਂਦਾ ਹੈ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਇੱਕ ਹੁੰਦਾ ਹੈ ਮੁਖਤਿਆਰਨਾਮਾ ਆਮ, ਕੋਈ ਵੀ ਕੰਮ ਉਸ ਦੀ ਥਾਂ ਤੇ ਉਹ ਬੰਦਾ ਕਰ ਸਕਦਾ ਜਿਹਨੂੰ ਮੁਖਤਿਆਰਨਾਮਾ ਆਮ ਹੋਵੇ, ਵੇਚਣ ਦਾ, ਗਹਿਣੇ ਕਰਨ ਦਾ, ਕੇਸ ਲੜਨ ਦਾ, ਉਹ 'ਚ ਸਾਰੇ ਅਧਿਕਾਰ ਆ ਜਾਂਦੇ ਨੇ ਮੁਖਤਿਆਰਨਾਮੇ ਆਮ 'ਚ।
ਉਹ ਆਮ ਹੋ ਗਿਆ। ਹਾਂ ਹਾਂਜੀ ਹਾਂ, ਠੀਕ ਹੈ ਜੀ।
ਜਿਹੜਾ ਖਾਸ ਹੁੰਦਾ ਉਹ ਕੇਸ ਲੜਨ ਵਾਸਤੇ ਜਾਂ ਲੋਨ ਲੈਣ ਵਾਸਤੇ ਜਾਂ ਕਿਸੇ ਵੀ ਖਾਸ ਕੰਮ ਵਾਸਤੇ ਦਿੱਤਾ ਜਾਂਦਾ, ਉਹ ਮੁਖਤਿਆਰਨਾਮਾ ਖਾਸ ਹੈ।
ਹੂੰ ਹੂੰ ਹੂੰ
ਜਿਹੜਾ ਆਮ ਹੈ ਉਹ
ਉਹ ਆਮ ਕੰਮ ਦੇ ਲਈ ਹੋ ਗਿਆ ਜੀ।
ਸਾਰੇ ਕੰਮ ਆ ਜਾਂਦੇ ਨੇ ਉਸ 'ਚ।
ਠੀਕ ਹੈ ਜੀ। ਇੱਕ ਅਨ ਰਜਿਸਟਰਡ ਵਸੀਅਤ ਨੂੰ ਪੰਜਾਬੀ ਵਿੱਚ ਕੀ ਕਹਿੰਦੇ ਨੇ ਜੀ?
ਖਾਨਗੀ ਵਸੀਤ ਜੀ, ਘਰੇਲੂ ਘਰੇਲੂ ਵਸੀਤ, ਖਾਨਗੀ ਵਸੀਤ, ਹਾਂਜੀ,
ਜਿਹੜੀ ਖਾਨਗੀ ਘਰੇਲੂ ਕਹਦੀ ਹੈ। ਠੀਕ ਆ, ਜਿਹੜੀ ਆਪਣੇ ਘਰੇ ਬਣਾ ਲੈਂਦੇ ਆਪਾਂ, ਔਰ ਜਿਹੜੀ ਰਜਿਸਟਰਡ ਹੋਊਗੀ ਉਹ ਜਿਵੇਂ
ਜਿਹੜੇ ਘਰੇ ਬਣਾ ਲਿਆ। ਹਾਂਜੀ, ਉਹ ਉਹ ਰਜਿਸਟਰਡ ਵੱਜੂਗੀ ਜੀ, ਬਸ ਤਹਿਸੀਲ 'ਚ ਜਾ ਕੇ ਕਰਾਉਣੇ ਜਿਹੜੀ, ਉਹ ਰਜਿਸਟਰਡ ਵਸੀਤ ਹੁੰਦੀ ਹੈ।
ਜਿਵੇਂ ਆਪਣੇ ਤਹਿਸੀਲ ਦੇ ਵਿੱਚ ਹੈ, ਉਹ ਰਜਿਸਟਰਡ ਹੋਊਗੀ ਜੀ।
ਇੱਕ ਵੀਰ ਕਹਿੰਦਾ ਕਹਿੰਦਾ ਮੇਰੇ ਦੋ ਲੜਕੇ ਨੇ, ਕਹਿੰਦਾ ਇੱਕ ਨਸ਼ੇੜੀ ਆ, ਪਰ ਉਹ ਕਹਿੰਦਾ ਗਲਤ ਕੰਮ ਕਰਨ ਲੱਗ ਪਿਆ।
ਠੀਕ ਹੈ।
ਕਹਿੰਦਾ ਮੈਂ ਆਪਣੀ ਜ਼ਮੀਨ ਦੀ ਵਸੀਅਤ ਹੁਣ ਇਕੱਲੇ ਲੜਕੇ ਦੇ ਨਾਮ ਕਰਵਾਉਣਾ ਚਾਹੁੰਦਾ, ਕਿ ਇਹ ਵਸੀਅਤ ਮੇਰੀ ਸਵਰਗਵਾਸ ਹੋਣ ਤੋਂ ਬਾਅਦ ਇਹ ਕਹਿੰਦਾ ਟੁੱਟਦੀ ਤਾਂ ਨਹੀਂ ਹੈਗੀ ਫਿਰ?
ਹੂੰ। ਨਹੀਂ, ਜੇ ਜਿਉਂਦੇ ਜੀ ਉਹਨੇ ਵਸੀਅਤ ਕਰਾਤੀ, ਵਸੀਅਤ ਤਾਂ ਨਹੀਂ ਟੁੱਟਦੀ ਉਹ ਛੇ ਛੇਤੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਪਰ ਇਹ ਹੈ ਨਾ ਨਸ਼ੇੜੀ ਯਾਰ, ਜੇ ਉਹ ਨਸ਼ੇੜੀ ਹੈ ਤਾਂ ਇਹਦਾ ਮਤਲਬ ਇਹ ਥੋੜ੍ਹਾ ਵੀ ਇੱਕ ਮੁੰਡੇ ਨੂੰ ਦੇ ਦਿਓ, ਤਾਂ ਗਾਹਾਂ ਉਹਦੇ ਵੀ ਜਵਾਕ ਵੀ ਤਾਂ ਹੋਣਗੇ ਨਸ਼ੇੜੀ ਦੇ।
ਹੂੰ। ਹਾਂ, ਪਰ ਉਹਨੇ ਲਿਖਿਆ ਨਹੀਂ ਵੀ ਉਹਦੇ ਵਿਆਹ ਹੋਇਆ ਕਿ ਨਹੀਂ ਹੋਇਆ।
ਦੇਖੋ, ਜੇ ਉਹਦੇ ਬੱਚੇ ਹੈਗੇ ਨੇ, ਉਹਨਾਂ ਨਾਲ ਧੱਕਾ ਨਹੀਂ ਨਾ ਹੋਣਾ ਚਾਹੀਦਾ।
ਚੱਕ ਹੂੰ।
ਦੇਖੋ, ਇਨਸਾਨੀ ਤੌਰ 'ਤੇ ਗੱਲ ਕਰ ਰਹੇ ਆਪਾਂ, ਕਾਨੂੰਨੀ ਤੌਰ 'ਤੇ ਕੋਈ ਗੱਲ ਨਹੀਂ ਕਰ ਰਹੇ ਆਪਾਂ।
ਇਹ ਹਾਂ, ਆਪਾਂ ਇਨਸਾਨੀਅਤ ਕਾਨੂੰਨੀ ਤੌਰ ਤੇ ਕੋਈ ਨਹੀਂ ਬਾਈ ਜੀ, ਸਾਡੀ ਇਨਸਾਨੀਅਤ ਤੌਰ ਤੇ ਗੱਲ ਆ ਇਹ।
ਹਾਂ ਹਾਂ ਹਾਂ।
ਉਹ ਤੁਸੀਂ ਲਿਖਿਆ
ਵਸੀਅਤ ਜੇ ਉਹਨੇ ਰਜਿਸਟਰਡ ਕਰਾਤੀ ਤਾਂ ਉਹ ਟੁੱਟਦੀ ਨਹੀਂ ਹੈ।
ਟੁੱਟਦੀ ਨਹੀਂ ਹੈਗੀ।
ਹਾਂ,
ਜੇ ਇਨਸਾਨੀਅਤ ਤੌਰ ਤੇ ਗੱਲ ਕਰੀਏ
ਤਾਂ ਜਾਣੀ ਕਿ ਉਹਨੂੰ ਨਸ਼ੇੜੀ ਹੈ ਸਮਾਂ ਕਿ ਇੱਕ ਤਾਂ ਬੱਚੇ ਉਹਦੇ ਬੱਚੇ ਨੇ ਜਿਹੜੇ, ਉਹਦਾ ਬਾਪ ਨਸ਼ੇੜੀ ਹੈ, ਕੁਛ ਕਰਨ ਨਹੀਂ ਜੋਗਾ, ਇੱਕ ਉਹ ਜ਼ਮੀਨ ਤੋਂ ਵੀ ਵਾਂਝਾ ਹੋ ਜਾਣ ਬੱਚੇ ਗਾਂ, ਉਹ ਗਲਤ ਹੈ ਜਿਹਾ ਲੱਗਦਾ ਸ਼ਬਦ।
ਉਹ ਨਸ਼ੇੜੀ ਆ। ਹੂੰ। ਬਾਂਝ ਬਾਂਝੇ ਹੋ ਗਏ, ਉਹ ਗਲਤ ਆ।
ਹਾਂਜੀ ਹਾਂਜੀ।
ਇਹ ਹੁਣ ਤੁਸੀਂ ਦੇਖ ਲਿਓ ਵੀ ਉਹ ਜੇ ਵਿਆਹਿਆ ਤਾਂ ਤੁਸੀਂ ਆਪ
ਉਹਦੇ ਬੱਚੇ ਨੇ ਤਾਂ ਉਹਦੇ ਬੱਚਿਆਂ ਨੂੰ ਕਰਾਉਣੀ ਚਾਹੀਦੀ, ਉਹਦੇ ਨਾਂ ਨਾ ਕਰਾਓ।
ਬ ਹੂੰ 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 ਉਹਨਾਂ ਕਹਿੰਦੀ ਸੋਚਣਾ ਚਾਹੀਦਾ।
ਜਿਹੜਾ ਮੁੰਡਾ ਨਸ਼ੇੜੀ ਹੈ ਉਹਦੇ ਨਾਂ ਨਾ ਕਰਾਓ, ਉਹਦੇ ਘਰ ਵਾਲੀ ਤੇ ਬੱਚੇ ਤਾਂ ਆਖਰ ਨੂੰ।
ਬਹੁਤ ਵਧੀਆ ਸੁਝਾਅ ਜੀ ਤੁਹਾਡਾ। ਇਹ ਕਹਿੰਦੇ ਛੋਟੀ ਮਿਣਤੀ ਵਾਲੀ ਮੁਰੱਬੇਬੰਦੀ ਸੰਨ ਕਦੋਂ ਕਿਹੜੇ ਸੰਨ ਵਿੱਚ ਹੋਈ ਸੀ?
ਕਿਸ ਤਰ੍ਹਾਂ ਕਿਸ ਤਰ੍ਹਾਂ
ਛੋਟੀ ਮਿਣਤੀ ਵਾਲੀ ਮੁਰੱਬੇਬੰਦੀ
ਛੋਟੀ ਮਿਣਤੀ ਕਿਸ ਤਰ੍ਹਾਂ? ਮੈਂ ਨਹੀਂ ਤਾਂ ਕੋਈ ਸਵਾਲ ਨਹੀਂ ਬਣਦਾ ਹੈ।
ਪਤਾ ਨਹੀਂ ਜੀ, ਛੱਡੋ ਜੀ। ਇੱਕ ਕਹਿੰਦੇ ਜੇਕਰ ਕੋਈ ਨਕਲੀ ਵਸੀਅਤ ਕਰਵਾ ਰੱਖੀ ਹੋਵੇ ਕਿਸੇ ਨੇ ਤਾਂ ਉਹਦਾ ਕੋਈ ਉਹਨੂੰ ਚੈਲੰਜ ਕਰ ਸਕਦਾ ਜਾਂ ਉਹਦਾ ਕੀ ਹੱਲ ਹੈ ਜੀ?
ਠੀਕ ਹੈ। ਨਕਲੀ ਵਸੀਅਤ ਆਪਾਂ ਕਿਸ ਨੂੰ ਕਹਾਂਗੇ? ਜਿਹਤੇ ਬੰਦੇ ਦੇ ਦਸਤਖਤ ਨਹੀਂ ਹੈਗੇ, ਜਿਹੜੇ ਦੀ ਜਿੰਨੋਂ ਜ਼ਮੀਨ ਜਾਇਦਾਦ ਹੈ, ਜੇ ਉਹਦੇ ਦਸਤਖਤ ਨਹੀਂ ਤਾਂ ਹੀ ਨਕਲੀ ਹੈ ਉਹ।
ਹਾਂਜੀ। ਹੂੰ। ਠੀਕ ਆ।
ਜੇ ਉਹਦੇ ਦਸਤਖਤ ਨਹੀਂ ਹੈਗੇ ਆਪਣੇ ਲਵੇ, ਉਹਦੇ ਦਾ ਅਸਲੀ ਦਸਤਖਤ ਹੈਗੇ ਨੇ, ਕੋਰਟ 'ਚ ਆਪਾਂ ਪ੍ਰੂਫ ਕਰਾ ਕੇ ਉਹ ਟੁੱਟ ਜਾਂਦੀ ਹੈ ਜੋ ਉਹਦੀ ਕੋਈ ਖਾਸ ਗੱਲ।
ਹੂੰ। ਉਹਦਾ ਗਵਾਹ ਵੀ ਸਾਰੇ ਕਰਨਗੇ ਜੀ।
ਹਾਂ ਹਾਂ ਹਾਂ।
ਜੇਕਰ ਕੋਈ ਜ਼ਮੀਨ 'ਤੇ ਕੇਸ ਚੱਲਦਾ ਤਾਂ ਕਿਵੇਂ ਪਤਾ ਲੱਗ ਸਕਦਾ ਜੀ?
ਕੇਸ ਚੱਲਦੇ ਦਾ ਤਾਂ ਜੇ ਕਿਸੇ ਨੇ ਸਟੇ ਦਰਜ ਕਰਾਈ ਹੈ ਤਾਂ ਤਾਂ ਜਾਣੀ ਕਿ ਪਟਵਾਰੀ ਤੋਂ ਪਤਾ ਲੱਗ ਜੂਗਾ ਜੀ।
ਠੀਕ ਹੈ ਜੀ।
ਹੋਰ ਤਾਂ ਇਹਦਾ ਕੀ ਹੱਲ ਹੈ? ਜੇ ਪਟਵਾਰੀ ਲਈ ਕੋਈ ਦਰਜ ਕਰਾਈ ਹੈ ਸਟੇ ਤਾਂ ਹੀ ਪਤਾ ਲੱਗੂਗਾ ਨਾ ਜੀ।
ਫੇਰ ਹੀ ਪਤਾ ਲੱਗਦਾ ਜੀ।
ਜੇ ਹਾਂ ਹਾਂ, ਉਹ ਤਾਂ ਕੀ ਪਤਾ ਲੱਗਦਾ ਜੀ, ਜਾਂ ਪਿੰਡ 'ਚੋਂ ਪੁੱਛ ਪੜਤਾਲ ਕਰਨ 'ਤੇ ਪਤਾ ਲੱਗ ਜਾਂਦਾ ਜੀ।
ਜਾਂ ਆਪਾਂ ਪਿੰਡ 'ਚੋਂ ਵੀ ਜੇ ਆਪਾਂ ਜ਼ਮੀਨ ਖਰੀਦਣੀ ਚਾਹੁੰਦੇ ਹੋਈਏ ਫਿਰ ਉੱਥੋਂ।
ਹਾਂ ਹਾਂ ਹਾਂ, ਪਿੰਡ 'ਚ ਉੱਥੋਂ ਪਿੰਡ 'ਚੋਂ ਪਤਾ ਕਰ ਲਓ ਵੀ ਇਸ ਜ਼ਮੀਨ ਦਾ ਕੋਈ ਕੇਸ ਤਾਂ ਨਹੀਂ ਚੱਲਦਾ। ਪਿੰਡ 'ਚ ਆਮ ਬੰਦੇ ਹੁੰਦੇ ਨੰਬਰਦਾਰ, ਜਿਹੜੇ ਚੰਗੇ ਸਿਆਣੇ ਨੰਬਰਦਾਰ ਨੇ, ਉਹ ਦੱਸ ਦਿੰਦੇ, ਹਾਂ ਮੋਤਬਰ ਬੰਦੇ ਨੂੰ ਦੱਸ ਦਿੰਦੇ ਨੇ
ਹਾਂਜੀ, ਹਾਂ ਹਾਂ, ਮੋਤਬਰ ਬੰਦੇ ਹੋ ਗਏ। ਠੀਕ ਹੈ, ਵੀ ਇਹ ਜ਼ਮੀਨ ਤੁਹਾਨੂੰ ਖਰੀਦਣੀ ਚਾਹੀਦੀ ਹੈ ਜਾਂ ਨਹੀਂ, ਜਾਂ ਕੇਸ ਚੱਲਦਾ ਜਾਂ ਨਹੀਂ।
ਪਿੰਡ। ਹਾਂ ਹਾਂ।
ਇੱਕ ਕਈ ਵਾਰੀ ਜਦੋਂ ਜੀ ਜ਼ਮੀਨ 'ਤੇ ਸਟੇਅ ਲੱਗ ਜਾਂਦੀ ਆ, ਕਿ ਫਿਰ ਉਹ ਜ਼ਮੀਨ ਠੇਕੇ 'ਤੇ ਵੀ ਨਹੀਂ ਲੈਣੀ ਚਾਹੀਦੀ?
ਹਾਂਜੀ। ਨਹੀਂ, ਜੇ ਜ਼ਮੀਨ 'ਤੇ ਸਟੇ ਲੱਗ ਗਈ, ਜਿਹੜੇ ਬੰਦੇ ਦਾ ਕਬਜ਼ਾ ਹੈ, ਕਬਜ਼ਾ ਤਾਂ ਉਸੇ ਦਾ ਹੈ ਨਾ।
ਹਾਂਜੀ।
ਜੇ ਉਹਨੇ ਕਿਸੇ ਨੂੰ ਠੇਕੇ 'ਤੇ ਦੇਤੀ, ਠੇਕੇ 'ਤੇ ਤਾਂ ਉਹ ਦੇ ਨਹੀਂ ਸਕਦਾ ਜਦੋਂ ਉਹ 'ਤੇ ਸਟੇ ਲੱਗ ਗਈ, ਉਹ ਆਪਦਾ ਹੀ ਕਬਜ਼ਾ ਰੱਖੂਗਾ ਉਹ।
ਹਾਂ, ਕਬਜ਼ਾ। ਹਾਂਜੀ। ਸਟੇਅ ਲੱਗੀ ਆਪਦੀ ਰੱਖੂਗਾ ਜੀ।
ਹਾਂ, ਉਹ ਜੇ ਠੇਕੇ 'ਤੇ ਦਊਗਾ, ਕੱਲ੍ਹ ਨੂੰ ਉਹ ਠੇਕੇਦਾਰ ਹੈ ਜਿਹੜੇ ਨੇ ਠੇਕੇ 'ਤੇ ਲੈ ਲਈ, ਉਹ ਦੂਏ ਦੇ ਹੱਕ 'ਚ ਵੀ ਬਿਆਨ ਦੇ ਸਕਦਾ ਵੀ ਮੈਨੂੰ ਤਾਂ ਇਹਨੇ ਠੇਕੇ 'ਤੇ ਦਿੱਤੀ ਹੈ।
ਹਾਂ ਹਾਂ। ਹੂੰ।
ਉਹ ਤਾਂ ਸਮਝ ਜ਼ਿਆਦਾ ਝਗੜੇ ਵਾਲਾ ਕੰਮ ਹੋ ਜਾਊਗਾ।
ਜ਼ਿਆਦਾ ਝਗੜਾ ਕੰਮ ਹੋ ਜੂਗਾ।
ਇੱਕ ਤਕਸੀਮ ਹੋਈ ਨੂੰ ਜੀ ਤੀਹ ਸਾਲ ਹੋ ਗਏ, ਟੱਕ ਵਿੱਚ ਪਹੀ ਰਹਿ ਗਈ ਕਹਿੰਦੇ, ਕਹਿੰਦੇ ਹੁਣ ਪਹੀ ਲੱਗ ਸਕਦੀ ਆ,
ਤੇ ਜੇ ਪਹੀ ਉਸ ਟਾਈਮ ਨਹੀਂ ਲਵਾਈ ਤਾਂ ਹੁਣ ਨਹੀਂ ਪਹੀ ਲੱਗਦੀ ਹੈਗੀ।
ਇਹਦਾ ਕੀ ਕਾਰਨ ਹੋ ਜਾਂਦਾ ਜੀ?
ਇਹਦਾ ਫਿਰ ਪਹੀ ਜੇ ਲਵਾਉਣੀ ਹੈ ਤਾਂ ਐਫ ਸੀ ਆਰ ਦੇ ਗਾਹਾਂ ਜਾ ਕੇ ਅਪੀਲ ਪਊਗੀ। ਜਦੋਂ ਸਨਦ ਜਾਰੀ ਹੋ ਜਾਂਦੀ ਹੈ, ਇੰਤਕਾਲ ਹੋ ਜਾਂਦਾ ਹੈ, ਤਾਂ ਉਹਦੀ ਤਾਂ ਜਾਣੀ ਕਿ ਜੇ ਇਹਨਾਂ ਨੇ ਪਹੀ ਲਾਉਣੀ ਹੈ ਨਾ, ਇਹ ਦੋਵੇਂ ਭਾਈ ਰਲ ਕੇ, ਜੇ ਦੋ ਭਾਈਆਂ ਦਾ ਰਕਬਾ ਹੈ ਸਾਂਝਾ, ਜਾਣੀ ਕਿ ਇੱਕ ਰਸਤੇ ਵਾਸਤੇ ਰਕਬਾ ਆਪਦਾ ਛੱਡ ਲੈਣ ਉਹਨਾਂ ਨੰਬਰਾਂ ਚੋਂ, ਜਿਹਦੇ ਜਿਹਦੇ ਵੀ ਰਕਬੇ ਵਿੱਚ ਦੀ ਜਾ ਰਿਹਾ ਉਹ ਉਹਨਾਂ ਉਹਨਾਂ ਛੱਡ ਲੈਣ, ਇਹ ਦੁਬਾਰੇ ਤਬਾਦਲਾ ਕਰਕੇ ਹੋ ਸਕਦਾ।
ਹਾਂਜੀ ਹਾਂਜੀ ਹਾਂ, ਠੀਕ ਹੈ ਜੀ, ਉਹਨਾਂ ਚੋਂ ਹਾਂ ਹਾਂ ਠੀਕ ਹੈ ਜੀ, ਠੀਕ ਹੈ ਜੀ। ਕਹਿੰਦੇ ਪਾਵਰ ਅਟਾਰਨੀ ਦਿੱਤੀ ਸੀ ਪਰ ਉਹ ਬੰਦਾ ਪੈਸੇ ਨਹੀਂ ਦੇ ਰਿਹਾ। ਪਾਵਰ ਅਟਾਰਨੀ ਦਿੱਤੀ ਸੀ ਪਰ ਉਹ ਬੰਦਾ ਪੈਸੇ ਨਹੀਂ ਦੇ ਰਿਹਾ, ਕਿ ਹੁਣ ਪਾਵਰ ਅਟਾਰਨੀ ਕੈਂਸਲ ਹੋ ਸਕਦੀ ਆ?
ਕੈਂਸਲ ਹੋ ਸਕਦਾ, ਜਦ ਮਰਜ਼ੀ ਕਰਾ ਦਿਓ। ਜਿਹੜੇ ਬੰਦੇ ਨੇ ਪਾਵਰ ਅਟਾਰਨੀ ਦਿੱਤੀ ਹੈ, ਜਦ ਮਰਜ਼ੀ ਕੈਂਸਲ ਕਰਾ ਦਿਓ।
ਠੀਕ ਹੈ ਜੀ।
ਜਿਹੜੇ ਬੰਦੇ ਨੇ ਪੈਸੇ ਲੈਣੇ ਨੇ ਉਹਦੇ ਪੈਸੇ ਤਾਂ ਜਾਣੀ ਕਿ ਜਦੋਂ ਉਹ ਦੇ ਹੀ ਨਹੀਂ ਰਿਹਾ, ਪਾਵਰ ਅਟਾਰਨੀ ਦਿੱਤੀ, ਪਾਵਰ ਅਟਾਰਨੀ ਉਹਨੇ ਤੜਾਤੀ, ਪੈਸੇ ਕਿਸ ਬੇਸ ਤੇ ਲਊ ਉਹ?
ਹਾਂ, ਦੇ ਹੀ ਨਹੀਂ ਰਹੇ। ਹੂੰ, ਠੀਕ ਹੈ ਜੀ, ਠੀਕ ਆ, ਮਤਲਬ ਕੈਂਸਲ ਕਰਵਾ ਸਕਦਾ ਜੀ।
ਕਰਾ ਕਰਾ ਸਕਦਾ ਜੀ, ਕਰਾ ਸਕਦਾ, ਜਦ ਮਰਜ਼ੀ ਕਰਾ ਸਕਦਾ।
ਜੇਕਰ ਕਿਸੇ ਬੰਦੇ ਨੇ ਧੋਖੇ ਨਾਲ ਇੱਕ ਕਿੱਲੇ ਦਾ ਨੰਬਰ ਪਾ ਕੇ ਰਜਿਸਟਰੀ ਕਰਵਾ ਲਈ ਤੇ ਮਾਲਕ ਨੂੰ ਕਹਿੰਦੇ ਸੱਤ ਸਾਲ ਬਾਅਦ ਪਤਾ ਲੱਗਿਆ, ਇਹ ਕਿਵੇਂ ਹੋ ਸਕਦਾ ਜੀ?
ਦੇਖੋ, ਜਦੋਂ ਰਜਿਸਟਰੀ ਹੋਈ ਹੈ ਯਾਰ, ਉਸ ਟਾਈਮ ਵੀ ਬੰਦੇ ਨੇ ਜਿਹਨੇ ਵੇਚੀ ਹੈ ਰਜਿਸਟਰੀ ਤਾਂ ਉਸ ਟਾਈਮ ਪੜ੍ਹ ਕੇ ਆਪ ਵੀ ਦੇਖ ਲੈਣੀ ਚਾਹੀਦੀ ਹੈ। ਜੇ ਨਹੀਂ ਪੜ੍ਹਨ ਜਾਣਦਾ ਬੰਦਾ ਤਾਂ ਉਹਨੂੰ ਕਹਿ ਵੀ ਸਕਦਾ ਮੈਨੂੰ ਦੱਸੋ ਵੀ ਕਿਹੜੇ ਕਿਹੜੇ ਦੀ ਹੈ। ਉਸ ਟਾਈਮ ਤਸੱਲੀ ਕਰਨੀ ਚਾਹੀਦੀ ਹੈ। ਜੇ ਹੁਣ ਜਾਣੀ ਕਿਸੇ ਨੇ ਸੱਤ ਸਾਲਾਂ ਬਾਅਦ ਉਹਦਾ ਤੁਸੀਂ ਕੀ ਕਰੋਗੇ?
ਹਾਂ, ਉਹਦਾ ਟਾਈਮ ਵੀ ਜਾ ਉੱਥੇ ਬੰਦੇ ਨੇ ਦੇਖਿਆ ਵੀ ਕੀ ਫਸਲ ਬੀਜੀ, ਕੀ ਕਰਿਆ ਕੀ ਨਹੀਂ।
ਹਾਂ ਹਾਂ,
ਇਹਦੇ ਲਈ ਕੀ ਹੋਰ ਸੁਝਾਅ ਕੀ ਹੋ ਸਕਦਾ ਵੀ ਜਦੋਂ ਅਸੀਂ ਕੋਈ ਰਜਿਸਟਰੀ ਕਰਵਾਈਏ?
ਜਦੋਂ ਰਜਿਸਟਰੀ ਕਰਵਾਉਂਦੇ ਆ ਉਸ ਟਾਈਮ ਆਪਦੀ ਤਸੱਲੀ ਕਰ ਲੈਣੀ ਚਾਹੀਦੀ ਹੈ, ਖਰੀਦਦਾਰ ਨੂੰ ਵੀ, ਵੇਚਣ ਵਾਲੇ ਨੂੰ ਵੀ, ਦੋਵਾਂ ਨੂੰ ਹੀ ਤਸੱਲੀ ਕਰਨੀ ਚਾਹੀਦੀ ਹੈ।
ਵੇਚਣ ਵਾਲੇ ਨੂੰ ਵੀ।
ਪੜ੍ਹਨੀ ਵੀ ਚਾਹੀਦੀ ਹੈ, ਆਪਦੇ ਨੰਬਰ ਖਸਰਾ ਵੀ, ਉਹ 'ਚ ਅਮਾਉਂਟ ਵੀ, ਸਾਰਾ ਕੁਝ ਤਸੱਲੀ ਕਰਨੀ ਚਾਹੀਦੀ ਹੈ ਆਪਦੀ।
ਹੂੰ, ਠੀਕ ਆ, ਠੀਕ ਆ ਜੀ, ਠੀਕ ਆ। ਸੱਠ ਸਾਲ ਪਹਿਲਾਂ ਕਹਿੰਦਾ ਮੇਰਾ ਦਾਦਾ ਸਵਰਗਵਾਸ ਹੋ ਗਿਆ, ਉਸ ਤੋਂ ਬਾਅਦ ਦਾਦੇ ਦੇ ਤਿੰਨ ਬੇਟੇ ਵੀ ਸਵਰਗਵਾਸ ਹੋ ਗਏ, ਪਰ ਦਾਦੇ ਦਾ ਜਿਹੜਾ ਸਰਟੀਫਿਕੇਟ ਆ ਡੈਥ ਵਾਲਾ ਉਹ ਨਹੀਂ ਹੈਗਾ, ਪਰ ਉਹਨਾਂ ਦੇ ਬੇਟਿਆਂ ਦੀ ਮੌਤ ਦਾ ਸਰਟੀਫਿਕੇਟ ਹੈਗਾ, ਤੇ ਹੁਣ ਵਿਰਾਸਤ ਕਿਵੇਂ ਚੜੂਗੀ?
ਹੂੰ ਨਹੀਂ, ਦਾਦੇ ਦਾ ਸਰਟੀਫਿਕੇਟ ਤਾਂ ਮਿਲ ਸਕਦਾ ਨਾ ਜੀ, ਜਨਮ ਮੌਤ ਦੇ ਦਫ਼ਤਰ ਤੋਂ ਸਰਟੀਫਿਕੇਟ ਮਿਲ ਜੂਗਾ ਜੀ ਇਹਦਾ ਦਾਦੇ ਦਾ।
ਠੀਕ ਹੈ ਜੀ,
ਉੱਥੋਂ ਡੈਥ ਸਰਟੀਫਿਕੇਟ ਕਢਾ ਲੈਣੇ ਜੀ, ਜ਼ਿਲ੍ਹੇ 'ਚ ਹੁੰਦੇ ਨੇ ਦਾ ਇਹ, ਉੱਥੋਂ ਨਿਕਲਿਆ ਹੋਊਗਾ ਜੀ।
ਠੀਕ ਹੈ ਜੀ, ਠੀਕ ਆ। ਉਦੋਂ ਬਾਅਦ ਬੇਟਿਆਂ ਦੇ ਨਾਂ 'ਤੇ ਹੋ ਜੂਗੀ
ਹਾਂ, ਪਹਿਲਾਂ ਦਾਦੇ ਦੀ ਵਿਰਾਸਤ ਕਰਾਉਣੀ ਪਊਗੀ ਨਾ ਜੀ। ਦਾਦੇ ਦੀ ਵਿਰਾਸਤ ਕਰਾਉਣ ਤੋਂ ਬਾਅਦ ਹੀ ਫਿਰ ਇਹਨਾਂ ਦੇ ਡੈਥ ਸਰਟੀਫਿਕੇਟ ਲੱਗ ਕੇ ਇਹਨਾਂ ਦੀ ਵਿਰਾਸਤ ਹੋਣਗੀਆਂ ਜੀ।
ਪਹਿਲਾਂ, ਅੱਗੇ ਫਿਰ ਅੱਗੇ ਐ ਚੈਨ ਵਾਂਗੂ।
ਹਾਂ ਹਾਂ। ਸਾਰੇ ਸਰੋਤਿਆਂ ਨੂੰ ਮੈਂ ਇੱਕ ਅਪੀਲ ਕਰਦਾ ਵੀ ਤੁਸੀਂ ਇਸ ਬੰਦੇ ਦੇ ਜਿਹੜੇ ਵੀ ਚੈਨਲ ਚੱਲਦੇ ਨੇ, ਦੇਖੋ ਇਹ ਬਹੁਤ ਮਿਹਨਤ ਕਰਦਾ ਹੈ। ਪਹਿਲਾਂ ਤੁਹਾਡੇ ਸਵਾਲ ਨੋਟ ਕਰਦਾ ਹੈ, ਸਾਰੇ ਟਾਈਪ ਕਰਦਾ ਹੈ, ਟਾਈਪ ਕਰਕੇ ਉਸ ਤੋਂ ਬਾਅਦ ਮੇਰੇ ਲਈ ਲੈ ਕੇ ਆਉਂਦਾ ਹੈ। ਦੇਖੋ ਮੈਂ ਵੀ ਜਿਹਾ ਜਿਹਾ ਬਿੰਗਾ ਬੋਲਾ ਹੈਗਾ, ਮੈਂ ਤੁਹਾਡੀ ਜਿੰਨੀ ਕੁ ਜਾਣੀ ਕਿ ਮੈਨੂੰ ਨੌਲੇਜ ਆ ਉਸ ਹਿਸਾਬ ਨਾਲ ਮੈਂ ਤੁਹਾਨੂੰ ਦੱਸੀ ਜਾਂਦਾ। ਲੈ ਕਰਨ ਵਾਸਤੇ ਤੁਹਾਡਾ ਕੋਈ ਜ਼ੋਰ ਨਹੀਂ ਲੱਗਦਾ ਹੈ।
ਬਿਲਕੁਲ ਜੀ, ਬਿਲਕੁਲ
ਦੇਖੋ ਇਹਦੀ ਮਿਹਨਤ ਹੈ, ਬਹੁਤ ਮਿਹਨਤ ਕਰ ਰਿਹਾ, ਆਖਰ ਨੂੰ ਇਹ ਮਿਹਨਤ ਜਿਹੜੀ ਕਰ ਰਿਹਾ ਸਰੋਤਿਆਂ ਵਾਸਤੇ ਹੀ ਕਰ ਰਿਹਾ।
ਬਿਲਕੁਲ ਜੀ, ਬਿਲਕੁਲ।
ਇਹਨੂੰ ਬੈਨੀਫਿਟ ਤਾਂ ਹੀ ਹੋਊਗਾ ਜੇ ਜਾਣੀ ਕਿ ਤੁਸੀਂ ਕੁਛ ਇਹਨੂੰ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਕੀ ਲਾਈਕ ਕਰੋਗੇ, ਇਹਦਾ ਬੈਨੀਫਿਟ ਇਹਨੂੰ ਤਾਂ ਹੀ, ਮੈਨੂੰ ਕੋਈ ਇਤਰਾਜ਼ ਨਹੀਂ, ਠੀਕ ਹੈ ਨਾ ਜੀ?
ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ ਸਰ, ਬਿਲਕੁਲ। ਧੰਨਵਾਦ। ਨਾ ਨਾ ਸਰ, ਮਿਹਰਬਾਨੀ ਮਿਹਰ
ਵੀ ਪਰ ਤੁਹਾਡੇ ਸਰੋਤਿਆਂ ਨੂੰ ਵੀ ਚਾਹੀਦਾ, ਦੇਖੋ ਤੁਹਾਡੇ ਵਾਸਤੇ ਕਿੰਨੀ ਮਿਹਨਤ ਕਰਦਾ ਇਹ।
ਬਿਲਕੁਲ, ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
ਧੰਨਵਾਦ ਜੀ, ਬਹੁਤ
ਤੇ ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਜਿਹੜੀ ਆਪਣੀ ਜਾਣਕਾਰੀ ਹੈ ਬਿਲਕੁਲ ਮਾਤ ਭਾਸ਼ਾ ਦੇ ਵਿੱਚ ਆ, ਤੇ ਅਸੀਂ ਕਿਸੇ ਦਾ ਟਾਈਮ ਨਹੀਂ ਵੇਸਟ ਕਰਦੇ। ਸਰ ਨਾਲ ਗੱਲ ਕਰਦੇ ਹਾਂ, ਤੁਹਾਡੇ ਸਵਾਲ ਦੇ ਬੇਸ ਤੇ ਗੱਲ ਕਰਦੇ ਹਾਂ। ਸਰ ਔਨ the spot ਆਪਾਂ ਨੂੰ ਜਵਾਬ ਦੇ ਰਹੇ ਨੇ ਹਰੇਕ ਸਵਾਲ ਦਾ, ਤੇ ਮੈਂ ਤੁਹਾਡਾ ਵੀ ਦਿਲੋਂ ਧੰਨਵਾਦ ਕਰਦਾ। ਹਰੇਕ ਘਰ ਦੇ ਵਿੱਚ ਇਹ ਆਪਣੀ ਜਾਣਕਾਰੀ ਪਹੁੰਚਣੀ ਚਾਹੀਦੀ ਹੈ। ਇੰਨੀ ਸੌਖੀ ਤੇ ਸਰਲ ਭਾਸ਼ਾ ਦੇ ਵਿੱਚ ਤੁਹਾਨੂੰ ਆਪਣੇ ਕਿਸੇ ਹੋਰ ਕਿਸੇ ਵੀ ਪਲੇਟਫਾਰਮ ਤੇ ਇੰਨੀ ਵਧੀਆ ਜਾਣਕਾਰੀ ਨਹੀਂ ਮਿਲਣੀ ਜਿੰਨੀ ਤੁਹਾਨੂੰ ਇਸ ਪਲੇਟਫਾਰਮ ਤੇ ਮਿਲ ਰਹੀ ਆ। ਤਾਂ ਜਿਹੜੇ ਦੋਸਤਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਕਰੋ, ਬੈਲ ਦਾ ਬਟਨ ਦਬਾਓ ਤਾਂ ਕਿ ਜਿਹੜੀ ਹੋਰ ਨਵੀਂ ਅਸੀਂ ਹਰ ਵੀਡੀਓ ਪਾਉਂਦੇ ਆ ਉਹ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਲਈ ਪਹਿਲਾਂ ਪਹੁੰਚੇ। ਇੱਕ ਵਾਰ ਤੁਹਾਡਾ ਵੀ, ਸਰ ਦਾ ਵੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਸਾਰੇ ਸਰੋਤਿਆਂ ਦਾ।